ਪਿਛਲੇ 4 ਸਾਲਾਂ ਦੇ ਅੰਦਰ ਪੇਂਡੂ ਵਿਕਾਸ ਦੇ ਅੰਦਰ ਕਿੰਨੇ ਪੈਸੇ ਲੱਗੇ ਹੈ?
ਤੁਸੀਂ ਸੁਣਦੇ ਸਮਝਦੇ ਨਹੀਂ ਤੁਸੀਂ ਪਹਿਲਾਂ।
ਜੇ ਕਿਤੇ ਲੱਗੇ ਆ ਤਾਂ ਕੋਈ ਜੇ ਇੱਟ ਲੱਗੀ ਹੈ ਤਾਂ ਪੁਰਾਣੀ ਸਰਕਾਰਾਂ ਦੀ ਲੱਗੀ ਹੈ। ਇਸ ਸਰਕਾਰ ਨੇ ਪਿੰਡਾਂ ਦੇ ਅੰਦਰ ਕੋਈ ਕੰਮ ਨਹੀਂ ਕਰਾਇਆ। ਤੁਸੀਂ 2000 ਕਰੋੜ ਦਾ ਸਕੀਮ ਬਣਾ ਕੇ ਭੇਜਣ ਭਗਵੰਤ ਮਾਨ ਜੀ, ਉਹ ਪੈਸਾ ਪਿੰਡਾਂ 'ਚ ਲੱਗਣਾ ਸਾਹਿਬ।
ਇਹੀ ਇਸੇ ਕਰਕੇ ਕਹਿ ਰਿਹਾ ਮੈਂ।
ਪਿੰਡ ਦੀ ਡਿਵੈਲਪਮੈਂਟ ਦੇ ਅੰਦਰ ਕੇਂਦਰ ਸਰਕਾਰ ਨੇ ਕਿਹਾ ਵੀ 60 ਪੈਸੇ ਅਸੀਂ ਦਿਆਂਗੇ, 40 ਪੈਸੇ ਤੁਸੀਂ ਦਿਓ। 10 ਪੈਸੇ ਪਹਿਲਾਂ ਪਾ ਰਹੇ ਸੀ, 10% ਜਿਹੜਾ ਸੀਗਾ ਆਲਰੇਡੀ ਮਨਰੇਗਾ ਦੇ ਤਹਿਤ, ਉਸ ਨਾਮ ਦੇ ਤਹਿਤ ਕਿ ਪੰਜਾਬ ਸਰਕਾਰ ਪਾ ਰਹੀ ਸੀ। ਹੁਣ 30 ਪੈਸੇ ਜਿਹੜੇ ਹੈ ਆ ਇਹਨਾਂ ਨੇ ਹੋਰ ਪਾਣੇ, ਉਹਦੇ ਕਰਕੇ ਸਾਰਾ ਰੌਲਾ ਪਿਆ ਖੜਾ ਹੈ।
ਖਾਈ ਜਾਵਾਂ।
ਪੰਜਾਬ ਸਰਕਾਰ ਦੇ ਅਗਰ ਆંકੜੇ ਕੱਢੋ, ਪਿਛਲੇ 4 ਸਾਲਾਂ ਦੇ ਅੰਦਰ ਪੇਂਡੂ ਵਿਕਾਸ ਦੇ ਅੰਦਰ ਕਿੰਨੇ ਪੈਸੇ ਲੱਗੇ ਹੈ?
ਉਹ ਖਰਾਬ ਫਰੇਮ ਫਰੇਮ ਘੁਮਾਣਾ ਮੈਂ। ਤੁਸੀਂ ਸੁਣਦੇ ਸਮਝਦੇ ਨਹੀਂ ਤੁਸੀਂ ਪਹਿਲਾਂ।
ਜੇ ਕਿਤੇ ਲੱਗੇ ਆ ਤਾਂ ਕੋਈ ਜੇ ਇੱਟ ਲੱਗੀ ਹੈ ਤਾਂ ਪੁਰਾਣੀ ਸਰਕਾਰਾਂ ਦੀ ਲੱਗੀ ਹੈ। ਇਸ ਸਰਕਾਰ ਨੇ ਪਿੰਡਾਂ ਦੇ ਅੰਦਰ ਕੋਈ ਕੰਮ ਨਹੀਂ ਕਰਾਇਆ। ਹੁਣ ਕੀ ਹੈ, ਆ ਜਿਹੜਾ ਪੈਸਾ ਹੈ ਇਸ ਸਾਲ 24-25 ਦੇ ਅੰਦਰ 1320 ਕਰੋੜ ਰੁਪਏ ਦੇ ਕਰੀਬ ਮਨਰੇਗਾ ਦਾ ਪੈਸਾ ਆਇਆ ਹੈ। ਤੁਸੀਂ 2000 ਕਰੋੜ ਦਾ ਸਕੀਮ ਬਣਾ ਕੇ ਭੇਜਣ ਭਗਵੰਤ ਮਾਨ ਜੀ, ਉਹ ਪੈਸਾ ਪਿੰਡਾਂ 'ਚ ਲੱਗਣਾ ਸਾਹਿਬ।
ਇਹੀ ਇਸੇ ਕਰਕੇ ਕਹਿ ਰਿਹਾ ਮੈਂ।
ਪਿੰਡ ਦੀ ਡਿਵੈਲਪਮੈਂਟ ਦੇ ਅੰਦਰ ਕੇਂਦਰ ਸਰਕਾਰ ਨੇ ਕਿਹਾ ਵੀ 60 ਪੈਸੇ ਅਸੀਂ ਦਿਆਂਗੇ, 40 ਪੈਸੇ ਤੁਸੀਂ ਦਿਓ। ਉਹ ਪੈਸਾ ਸਿਰਫ ਪਿੰਡ ਦੀ ਡਿਵੈਲਪਮੈਂਟ 'ਚ ਲੱਗਣਾ ਹੈ, ਕਿਤੇ ਬਾਹਰ ਨਹੀਂ ਲੈ ਕੇ ਜਾਣਾ ਵੀ ਦਿਹਾੜੀ ਦੇ ਪੈਸੇ ਅਸੀਂ ਦੇਈ ਜਾਂਦੇ ਆ, 40 ਪੈਸੇ ਮਟੀਰੀਅਲ ਦੇ ਤੁਸੀਂ ਦੇ ਦਿਓ ਤੇ ਪਿੰਡਾਂ ਦਾ ਨਾਲ ਵਿਕਾਸ ਹੋ ਜਾਊਗਾ। ਇਹਦੇ ਵਿੱਚ ਇਤਰਾਜ਼ ਕਿੱਥੇ ਹੈ? ਮੈਨੂੰ ਆਹ ਨਹੀਂ ਸਮਝ ਆਈ ਵੀ ਕਿਸ ਗੱਲ ਦੀ ਆ ਮੁਖਾਲਫਤ ਕਰ ਰਹੇ ਹੈ। ਤੁਹਾਡਾ ਤਾਂ ਕੰਮ ਸੌਖਾ ਕਰਤਾ। ਤੁਸੀਂ ਕਹਿਣ ਵਾਲੇ ਹੋਗੇ ਅਸੀਂ ਪਿੰਡ ਦੇ ਅੰਦਰ ਸਕੂਲ ਦੀ ਬਿਲਡਿੰਗ ਬਣਾਣੀ ਹੈ, ਗਲੀ ਬਣਾਣੀ ਹੈ, ਨਾਲੀ ਬਣਾਣੀ ਹੈ, ਛੱਪੜ ਸਾਫ਼ ਕਰਨਾ ਹੈ, ਕੋਈ ਪਾਣੀ ਦਾ ਪ੍ਰਬੰਧ ਕਰਨਾ ਹੈ, ਕੋਈ ਟਾਇਲਟ ਬਣਨੇ ਹੈ, ਉੱਥੇ ਇਸ ਪੈਸੇ ਦਾ ਇਸਤੇਮਾਲ ਕਰੋ। 60 ਪੈਸੇ ਕੇਂਦਰ ਸਰਕਾਰ ਦੇਊਗੀ, ਤੁਹਾਡਾ ਜ਼ਿੰਮੇਵਾਰੀ ਸਿਰਫ 40 ਪੈਸੇ ਦੀ ਰਹੇਗੀ। 10 ਪੈਸੇ ਪਹਿਲਾਂ ਪਾ ਰਹੇ ਸੀ, 10% ਜਿਹੜਾ ਸੀਗਾ ਆਲਰੇਡੀ ਮਨਰੇਗਾ ਦੇ ਤਹਿਤ, ਉਸ ਨਾਮ ਦੇ ਤਹਿਤ ਕਿ ਪੰਜਾਬ ਸਰਕਾਰ ਪਾ ਰਹੀ ਸੀਗੀ। ਹੁਣ 30 ਪੈਸੇ ਜਿਹੜੇ ਹੈ ਆ ਇਹਨਾਂ ਨੇ ਹੋਰ ਪਾਣੇ, ਉਹਦੇ ਕਰਕੇ ਸਾਰਾ ਰੌਲਾ ਪਿਆ ਖੜਾ ਹੈ।
ਖਾਈ ਜਾਵਾਂ।
30% ਪੈਸਾ ਇਹਨਾਂ ਦਾ ਜਿਹੜਾ ਲੱਗਣਾ ਹੈ ਪਿੰਡਾਂ ਦੇ ਵਿੱਚ, ਉਹ ਦੇਣ ਨੂੰ ਵੀ ਤਿਆਰ ਹੈ ਨਹੀਂ। ਤੇ ਗੱਲਾਂ ਕਰਦੇ ਆ ਵੱਡੀਆਂ ਵੱਡੀਆਂ, ਇਸ਼ਤਿਹਾਰ ਲਾਉਂਦੇ ਆ ਹਜ਼ਾਰਾਂ ਕਰੋੜ ਦੇ। ਸੰਦੀਪ ਬਾਬੂ ਗੱਲ ਕਰ ਰਹੇ ਸੀਗੇ, ਕਹਿੰਦੇ ਜੀ 300 ਕਰੋੜ ਤਾਂ ਪੋਸਟਰਾਂ ਤੇ ਲਾ ਦਿੰਦੇ ਆ। 1000 ਕਰੋੜ ਰੁਪਏ ਤੋਂ ਫਾਲਤੂ ਦੇ ਪੋਸਟਰ ਲੱਗੇ ਸਨ।
ਭਗਵੰਤ ਮਾਨ ਜੀ ਦੇ ਕੇਜਰੀਵਾਲ ਦੇ ਪੋਸਟਰ ਪੰਜਾਬ ਲੋਕਾਂ ਦੇ ਗਰੀਬਾਂ ਦੇ ਪੈਸੇ ਦੇ ਨਾਲ ਜਿਹੜੇ ਪੋਸਟਰ ਜਾ ਕੇ ਚੇਨਈ ਦੇ ਅੰਦਰ ਉਤਰੋ, ਮਦਰਾਸ ਉਤਰੋ, ਉੱਥੇ ਇਹਨਾਂ ਦੀ ਫੋਟੋਆਂ ਲੱਗਣਗੀਆਂ ਤੁਹਾਨੂੰ ਸਾਹਮਣੇ। ਤੁਸੀਂ ਕੇਰਲਾ ਜਾਂਦੇ ਰਹੋ, ਉੱਥੇ ਭਗਵੰਤ ਮਾਨ ਜੀ ਦੀ ਫੋਟੋ ਲੱਗੀ ਹੈ। Delhi ਦਾ ਭਰਿਆ ਪਿਆ। ਏਅਰਪੋਰਟ ਜਾਓ ਤਾਂ, ਤੁਸੀਂ ਬੱਸ ਸਟੈਂਡ ਜਾਓ ਤਾਂ, ਰੇਲਵੇ ਸਟੇਸ਼ਨ ਜਾਓ ਤਾਂ, ਐਂ ਲੱਗਦਾ ਵੀ ਭਗਵੰਤ ਮਾਨ ਜੀ ਸਾਰੇ ਦੇਸ਼ ਨੂੰ ਚਲਾਈ ਜਾਂਦੇ ਆ। ਉਹ ਪੈਸਾ ਤੁਹਾਡਾ ਚੱਲ ਰਿਹਾ ਸਾਹਿਬ। ਅਗਰ ਉਸ 1000 ਕਰੋੜ ਚੋਂ 300 400, ਮੈਂ 300 400 ਕਿਉਂ ਸਾਹਿਬ, ਐਤਕੀ ਬਜਟ ਮੇਰਾ ਚੈਲੰਜ ਹੈ ਭਗਵੰਤ ਮਾਨ ਜੀ ਨੂੰ ਵੀ ਤੁਸੀਂ ਐਤਕੀ 2000 ਕਰੋੜ ਦਾ ਬਣਾ ਕੇ ਭੇਜੋ ਬਜਟ ਵੀ ਆਹ ਪਿੰਡਾਂ 'ਚ ਅਸੀਂ ਵਿਕਾਸ ਕਰਨਾ ਹੈ। ਕਿਉਂਕਿ ਇਹਨਾਂ ਨੇ ਹੁਣ ਜਦੋਂ ਹੜ੍ਹ ਆਏ ਹੈ, ਤੁਸੀਂ ਅੰਕੜੇ ਦੇਖੇ ਹੋਣੇ ਹੈ, ਕਹਿੰਦੇ 3500 ਸਕੂਲਾਂ ਦੀ ਬਿਲਡਿੰਗਾਂ ਢਹਿ ਗਈਆਂ। ਇਹ ਕਹਿੰਦੇ 5000 ਕਰੋੜ ਰੁਪਏ ਦਾ ਪਿੰਡਾਂ ਦਾ ਡਿਵੈਲਪਮੈਂਟ ਦਾ ਜਿਹੜਾ ਕੰਮ ਹੋਇਆ ਸੀ ਉਹ ਰੁੜ ਗਿਆ, ਨੁਕਸਾਨ ਹੋ ਗਿਆ। ਤੇ ਮਤਲਬ ਪਿੰਡਾਂ ਦੇ ਵਿੱਚ ਕੰਮ ਹੋਣ ਵਾਲਾ ਪਿਆ। ਜੇ ਇਹਨਾਂ ਦੀ ਮੰਨ ਲਈਏ, ਟੋਟਲ ਠੱਗੀ ਹੈ ਸਾਹਿਬ। ਮੈਂ ਤਾਂ ਜੇ ਆ ਸੈਸ਼ਨ ਇੱਕ ਇੱਕ ਦਿਨ ਦਾ ਬੁਲਾ ਕੇ ਤੁਰ ਜਾਂਦੇ ਆ, ਇਹਨਾਂ ਤੋਂ ਕੋਈ ਲੰਬਾ ਸੈਸ਼ਨ ਹੋਵੇ ਤੇ ਮੈਂ ਅਸ਼ਵਨੀ ਸ਼ਰਮਾ ਜੀ ਨੂੰ, ਸਾਡੇ ਨੂੰ ਰਿਕੁਐਸਟ ਕਰੂੰਗਾ, ਪੁੱਛਣ ਤਾਂ ਸਹੀ ਵੀ ਸਕੂਲਾਂ ਦੀ ਲਿਸਟ ਤਾਂ ਦਿਓ, 3000 ਸਕੂਲ ਜਿਹੜੇ ਢਹਿ ਗਏ, ਉਹਨਾਂ ਦੀ ਰਿਪੇਅਰ ਤਾਂ ਕਰਵਾਈਏ। ਪਰ ਜੇ ਨਹੀਂ ਹੈ ਤੇ ਉੱਥੇ ਬਿਲਡਿੰਗਾਂ ਬਣਾਉਣੀ ਹੈ ਤਾਂ ਵੀ ਸਾਹਿਬ ਆ 2000 ਦਾ ਬਣਾ ਕੇ ਭੇਜਣ, ਉਹਦੇ ਵਿੱਚ ਇਹਨਾਂ ਦੇ ਤੇ ਸਿਰਫ 600 ਕਰੋੜ ਰੁਪਏ ਲੱਗਣੇ ਹੈ। 600 ਕਰੋੜ ਰੁਪਏ ਅਗਰ ਪੰਜਾਬ ਸਰਕਾਰ ਦਿੰਦੀ ਹੈ ਇਸ਼ਤਿਹਾਰ ਨਾ ਲਾ ਕੇ ਗਰੀਬਾਂ ਵਾਸਤੇ ਤੇ ਪਿੰਡਾਂ ਦੇ ਡਿਵੈਲਪਮੈਂਟ ਵਾਸਤੇ, ਤੇ ਕੇਂਦਰ ਸਰਕਾਰ ਬਾਕੀ 1400 ਕਰੋੜ ਰੁਪਏ ਕੇਂਦਰ ਸਰਕਾਰ ਦੇਣ ਨੂੰ ਬੈਠੀ ਹੈ।
ਹਾਂਜੀ ਮੈਮ। ਹਾਂਜੀ ਹਾਂਜੀ। ਜੀ ਜੀ। ਹਾਂਜੀ ਹਾਂਜੀ।
ਇਤਰਾਜ਼ ਕਿਸ ਗੱਲ ਦਾ ਹੈ? ਕਿਸ ਗੱਲ ਦਾ ਇਤਰਾਜ਼ ਹੈ?
ਠੀਕ।
100 ਦਿਨ ਦੀ ਦਿਹਾੜੀ ਜੀ ਦੀ ਗਰੰਟੀ ਸੀਗੀ, ਉਹ ਦਿਹਾੜੀ ਵਧਾ ਕੇ 125 ਦਿਨਾਂ ਦੀ ਕਰਤੀ। ਕਹਿੰਦੇ ਉਹ ਵੀ ਮੈਂ ਨਾ ਮੰਨੂ, ਕਹਿੰਦੇ ਉਹ ਵੀ ਗਲਤ ਹੈ। 100 ਦਿਨ ਠੀਕ ਸੀਗੇ, 100 ਦਿਨ ਠੀਕ ਸੀਗੇ। ਭਗਵੰਤ ਮਾਨ ਜੀ, ਜੇ ਇੰਨਾ ਹੀ ਦਰਦ ਹੋ ਰਿਹਾ ਗਰੀਬਾਂ ਵਾਸਤੇ ਤੁਹਾਨੂੰ, ਇੰਨੀਆਂ ਇੱਕ ਦਿਨ ਦਾ ਸੈਸ਼ਨ ਬੁਲਾਇਆ, ਕਹਿੰਦੇ ਸਪੈਸ਼ਲ ਸੈਸ਼ਨ ਬੁਲਾਏਂਗੇ। ਉਹ ਸਪੈਸ਼ਲ ਸੈਸ਼ਨ ਦੇ ਵਿੱਚ ਆਹ ਤਾਂ ਦੱਸ ਦਿੰਦੇ ਵੀ ਤੁਸੀਂ ਪੂਰੇ ਪੰਜਾਬ ਦੇ ਅੰਦਰ ਜਿੰਨੇ ਮਨਰੇਗਾ ਦੇ ਅੰਦਰ ਜਿਨ੍ਹਾਂ ਨੇ ਦਿਹਾੜੀਆਂ ਮੰਗੀਆਂ ਸੀਗੀਆਂ, ਜਿਨ੍ਹਾਂ ਨੇ ਕੰਮ ਵਾਸਤੇ ਦਰਖਾਸਤ ਦਿੱਤੀ ਸੀਗੀ ਵੀ ਸਾਨੂੰ ਕੰਮ ਦਿਓ, ਸਿਰਫ ਤੇ ਸਿਰਫ 26 ਦਿਨ, 26 ਦਿਨ ਦੀ ਦਿਹਾੜੀ ਗਰੀਬਾਂ ਨੂੰ ਮਿਲੀ ਹੈ ਔਨ ਐਨ ਐਵਰੇਜ ਪੂਰੇ ਪੰਜਾਬ ਦੇ ਅੰਦਰ।